ਆਪਾਂ ਕਲੱਬ ਦੇ ਮੈਂਬਰ ਹੋ, ਤੁਸੀਂ ਮਾਲਕ ਨਹੀਂ ਜੇ ਕਲੱਬ ਦੇ? ਨੌਕਰ ਹੋ ਸਾਡੇ ਤੁਸੀਂ। ਅਸੀਂ ਤੁਹਾਨੂੰ ਬੁਲਾਇਆ, ਤੁਸੀਂ ਨੌਕਰ ਹੋ ਸਾਡੇ।
ਨਹੀਂ ਦੇਣਾ ਬੰਦੇ ਨੂੰ, ਇਹ ਕਲੱਬ 'ਚ ਵੜਨ ਨਹੀਂ ਦੇਣਾ ਇਸ ਬੰਦੇ ਨੂੰ। ਬਿਲਕੁਲ ਬਿਲਕੁਲ, ਇਹਨੂੰ ਨਹੀਂ ਵੜਨ ਦੇਣਾ ਕਲੱਬ 'ਚ। ਔਰ ਟੀਐਸ ਰਾਜਾ ਮੁਰਦਾਬਾਦ!
ਟੀਐਸ ਰਾਜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਮੈਂਬਰਾਂ ਖਰਾਬ ਕਰਨੇ ਪਬਲਿਕ ਸਾਰੇ ਮੈਂਬਰਾਂ ਨੂੰ ਚਾਹੀਦਾ ਬੜੀ ਦੇਰ ਹੋ ਗਈ ਆ। ਟੀਐਸ ਰਾਜਾ ਮੁਰਦਾਬਾਦ।
ਡੇਢ ਮਹੀਨਾ ਡੇਢ ਮਹੀਨੇ ਤੋਂ ਅਸੀਂ ਸੜਕਾਂ ਤੇ ਘੁੰਮਣ ਦੇ ਵੋਟ ਮੰਗਣ ਲਈ।
ਸਾਡੇ ਲੋਕੀ ਕਾਲਾ ਫੜਨਗੇ, ਕਿਹਦੇ ਕਹਿਣ ਤੇ ਪੈਸੇ ਭਰਵਾਏ ਸਾਡੇ?
ਬੈਠਾ ਕਿੱਥੇ ਐ ਸਾਲੇ?
ਉਹ ਏਸੀ 'ਚ ਬੈਠਾ ਟੋਰ ਨਾਲ ਆਪਾਂ ਸਾਰੇ ਇਲੈਕਸ਼ਨ ਹੋਏ, ਰਾਜੇ ਨੂੰ ਨਹੀਂ ਵੜਨ ਦੇਣਾ।
ਹਾਂ।
ਇਹਨਾਂ ਨੇ ਕਿਹੜਾ ਰੂਲ ਫੋਲੋ ਕੀਤਾ? ਐਸ ਪਰ ਮੈਮੋਰੰਡਮ ਹਰ ਦੋ ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਹੈ। ਹਰ ਉਹ ਕੱਲ ਵੜ ਕੇ ਵੇਖੇ ਕਲੱਬ 'ਚ। ਇਹ ਕੀ ਇਹਨਾਂ ਨਾਲ
ਚੋਰਾਂ ਦਾ ਸਰਦਾਰ ਰਾਜਾ।
ਇਹਦੀ ਗੱਲ ਹੈ, ਘੰਟੇ ਬਾਅਦ ਆਪੇ ਦੌੜੇ ਆਉਣਾ, ਮੈਂ ਇੱਥੇ ਦੱਸ ਕੇ ਜਾਣਗੇ, ਦੇਖ ਕੇ ਦੇ ਕੇ ਜਾਣਗੇ। ਸਾਰਾ ਇਹ ਜਾ ਰਹੇ ਆ, ਛੱਡ ਦਿਓ ਤੁਸੀਂ ਕਲੱਬ ਨੂੰ, ਰਿਜ਼ਾਈਨ ਕਰ ਦਿਓ। ਪਾਰਟੀਆਂ ਜੀ ਆਰਡਰ ਲੈਣ ਜਾ ਰਹੇ ਆ, ਉਹ ਕਹਿੰਦੇ ਸ਼ਨੀਵਾਰ ਦੇ ਲਈ ਜਾਓ। ਨਹੀਂ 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 ਜੀ, ਆਰਡਰ ਲੈਣ ਜਾ।
ਅੰਮ੍ਰਿਤਸਰ ਦੇ ਵਿੱਚ ਹੋ ਰਹੀਆਂ ਚੋਣਾਂ ਦੌਰਾਨ ਪਾਰਟੀਆਂ 'ਚ ਆਪਸ 'ਚ ਪਿਆ ਕਲੇਸ਼, ਜਿਸ ਤੋਂ ਬਾਅਦ ਸੜਕ ਤੇ ਧਰਨਾ ਤੇ ਸੜਕ ਕਰ ਦਿੱਤੀ ਜਾਮ। ਦੱਸ ਦਈਏ ਕਿ heritageclub ਦੀਆਂ ਚੋਣਾਂ ਰੱਦ ਹੋਣ ਤੇ ਚੱਲਦੇ heritageclub ਦੇ ਮੈਂਬਰਾਂ ਵੱਲੋਂ ਸੜਕ ਜਾਮ ਕਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਆਉਣ ਜਾਣ ਵਾਲੀਆਂ ਸਾਰੀਆਂ ਗੱਡੀਆਂ ਰੋਕ ਕੇ ਸੜਕ ਪੂਰੀ ਤਰ੍ਹਾਂ ਜਾਮ ਕਰ ਦਿੱਤੀ ਗਈ ਹੈ। ਉੱਥੇ ਕਲੱਬ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਸਵੇਰ ਤੋਂ ਚੋਣ ਪ੍ਰਕਿਰਿਆ ਚੱਲ ਰਹੀ ਸੀ, ਇੱਕ ਸੌ ਪੱਚੀ ਦੇ ਕਰੀਬ ਮੈਂਬਰਾਂ ਨੇ ਸਾਈਨ ਵੀ ਕੀਤੇ ਨੇ ਤੇ ਬਾਅਦ ਵਿੱਚ ਪ੍ਰਸ਼ਾਸਨ ਵੱਲੋਂ ਇਹ ਰੱਦ ਕਰ ਦਿੱਤਾ ਗਿਆ ਹੈ। ਕਲੱਬ ਦੇ ਮੈਂਬਰਾਂ ਨੇ ਸੜਕ ਜਾਮ ਕਰ ਧਰਨਾ ਪ੍ਰਦਰਸ਼ਨ ਕੀਤਾ ਹੈ ਤੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਸਥਿਤੀ ਦਾ ਜਾਇਜ਼ਾ ਲਿਆ। ਤੁਸੀਂ ਵੀ ਸੁਣੋ ਕਿ ਇਸ ਮਾਮਲੇ 'ਚ ਹੋਰ ਕੀ ਕੀ ਕਿਹਾ।
ਅੱਜ ਅਸੀਂ ਧਰਨਾ ਲਾਇਆ ਸੀ, ਆ ਕਲੱਬ ਹੈਰੀਟੇਜ ਦੇ ਮੈਂਬਰ ਆ। ਉੱਥੇ ਏਜੀਐਮ ਦਾ ਇੱਕ ਕੰਡਕਸ਼ਨ ਸੀ, ਜਿਹਦੇ ਵਿੱਚ ਦਸ ਪਰਸੈਂਟ ਇਹਨਾਂ ਦਾ ਇੱਕ ਰੂਲ ਆ, ਜੋਨੇ ਜਿੰਨੇ ਟੋਟਲ ਮੈਂਬਰ ਨੇ ਉਹਨਾਂ ਦਾ ਦਸ ਪਰਸੈਂਟ ਬੰਦਾ ਉੱਥੇ ਹਾਜ਼ਰ ਹੋਣਾ ਚਾਹੀਦਾ ਵਾ। ਉਹ ਉੱਥੇ ਹਾਜ਼ਰ ਨਹੀਂ ਸੀ ਤੇ ਰਾਜਾ ਜੀ ਸਾਡੇ ਰਜਿਸਟਰ ਉੱਥੇ ਐਡਮਿਨਿਸਟ੍ਰੇਸ਼ਨ ਦੇ ਗਏ, ਉੱਥੇ ਰਜਿਸਟਰ ਤੇ ਸਾਈਨ ਕਰ ਰਹੇ ਸੀ ਜਿਹੜੇ ਜਿਹੜੇ ਬੰਦੇ ਉੱਥੇ ਆ ਰਹੇ ਸੀ, ਤੇ ਉਹਨਾਂ ਦਾ ਰਜਿਸਟਰ ਚੁੱਕ ਕੇ ਲੈ ਕੇ ਗਏ ਨੇ ਤੇ ਸਾਰੇ ਮੈਂਬਰਾਂ ਨੇ ਜਿਨ੍ਹਾਂ ਨੇ ਅੱਸੀ ਲੱਖ ਰੁਪਏ ਜਮ੍ਹਾਂ ਕਰਾਇਆ, ਇਹ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਤੇ ਸਾਡੇ ਇਲੈਕਸ਼ਨ ਪੋਸਟਪੋਨ ਕੀਤੇ ਜਾ ਰਹੇ ਨੇ। ਅਸੀਂ ਕਹਿੰਦੇ ਹਾਂ ਕਿ ਸਾਡਾ ਇਲੈਕਸ਼ਨ ਅੱਜ ਹੀ ਹੋਣਾ ਚਾਹੀਦਾ, ਸਾਡੀ ਇੱਕੋ ਮੰਗ ਹੈ,
ਬਸ ਇਹੋ ਮੰਗ ਹੈ ਕਿ ਇਲੈਕਸ਼ਨ ਅੱਜ
ਅੱਜ ਹੋਣੇ ਚਾਹੀਦੇ। ਬਸ ਸਾਡੀ ਇੱਕੋ ਮੰਗ, ਇਲੈਕਸ਼ਨ ਅੱਜ ਹੋਣੇ ਚਾਹੀਦੇ। ਸਾਰੇ ਮੈਂਬਰਾਂ ਦਾ ਇੱਕੋ ਅਹ, ਸਾਡਾ ਹੈਗਾ ਹੱਕ ਕਿ ਸਾਡੇ ਇਲੈਕਸ਼ਨ ਅੱਜ ਕਰਾਏ ਜਾਣ।
ਅੱਜ ਇਲੈਕਸ਼ਨ ਦੀ ਡੇਟ ਹੈਰੀਟੇਜ ਜਿਹੜੀ ਕਲੱਬ ਹੈ ਦੀ, ਇਹ ਆਪਣਾ ਅੰਮ੍ਰਿਤਸਰ ਦਾ ਬੜਾ ਪ੍ਰੈਸਟੀਜੀਅਸ ਕਲੱਬ ਹੈ। ਅੱਜ ਇਹਦੀ ਇਲੈਕਸ਼ਨ ਡਿਕਲੇਅਰ ਹੋਈ ਸੀ ਅੱਜ ਕਰਨ ਲਈ, ਪਰ ਅੱਜ ਸਵੇਰੇ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਨੇ ਆ ਕੇ ਦੂਜੀ ਪਾਰਟੀ ਨਾਲ ਮਿਲ ਕੇ, ਕੋਈ ਪਤਾ ਨਹੀਂ ਇਹਨਾਂ ਨੇ ਕੀ ਚਾਲ ਚੱਲੀ ਹੈ, ਇਲੈਕਸ਼ਨ ਨੂੰ ਜਿਹੜਾ ਨਾ ਉਹਨੂੰ ਪੋਸਟਪੋਨ ਕਰ ਦਿੱਤਾ ਗਿਆ ਔਰ ਨਾ ਅਟੈਂਡੈਂਸ ਰਜਿਸਟਰ ਦੇ ਉੱਪਰ ਕਿਸੇ ਨੂੰ ਸਾਈਨ ਕਰਨ ਦਿੱਤੇ ਹੈ। ਬਾਹਰ ਬਾਰਿਸ਼ ਕਰਕੇ ਅੱਜ ਮੌਸਮ ਬਹੁਤ ਖਰਾਬ ਸੀ, ਗਾਂਧੀ ਗਰਾਊਂਡ ਦੇ ਬਾਹਰ ਬਾਰਿਸ਼ ਨਾਲ ਭਰਿਆ ਹੋਇਆ, ਸਾਰੀ ਸੜਕ ਜਿਹੜੀ ਪਾਣੀ ਨਾਲ ਭਰੀ ਹੋਈ ਸੀ ਔਰ ਮੈਂਬਰਸ ਵੀ ਤਕਰੀਬਨ ਆ ਗਏ। ਜਦੋਂ ਇਹਨਾਂ ਨੇ ਇੱਕ ਸੌ ਵੀਹ ਮੈਂਬਰਾਂ ਦੇ ਉੱਪਰ ਸਾਈਨ ਕਰਦੇ, ਉਹਨਾਂ ਨੂੰ ਪਤਾ ਸੀ ਵੀ ਹੁਣ ਰਜਿਸਟਰ ਪੂਰਾ ਹੋਇਆ ਨਾ, ਔਰ ਇੱਕ ਰਾਜਾ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰਿਪਰੈਜ਼ੈਂਟੇਟਿਵ, ਉਹ ਰਜਿਸਟਰ ਲੈ ਕੇ ਦੌੜ ਗਿਆ ਉੱਥੋਂ। ਇਹਨਾਂ ਨੇ ਮੈਂਬਰਸ ਜਿਹੜੇ ਸਾਰੇ ਆਏ ਸੀ, ਮੈਂਬਰ ਨੂੰ ਸਾਈਨ ਨਹੀਂ ਕਰਨ ਦਿੱਤੇ।
ਔਰ ਇਹ ਜਿਹੜੀ ਹੈ ਪ੍ਰਸ਼ਾਸਨ ਹੈ, ਇਹ ਧੱਕੇਬਾਜ਼ੀ ਕੀਤੀ ਹੈ। ਇਹ ਜਿਹੜੀ heritageclub ਦੀ ਇਲੈਕਸ਼ਨ ਨਹੀਂ ਹੋਣ ਦਿੱਤੀ ਗਈ ਔਰ ਸਾਰੇ ਮੈਂਬਰ ਜਿਹੜੇ ਪ੍ਰੋਟੈਸਟ ਜੋ ਅੱਜ ਇੱਥੇ ਕਰ ਰਹੇ ਹੈ। ਔਰ ਅਸੀਂ ਡੀਸੀ ਨੂੰ ਕਹਿੰਦੇ ਇੰਟਰਵੀਨ ਕਰੇ ਔਰ ਜਿਹੜੀ ਇਲੈਕਸ਼ਨ ਜਿਹੜੀ ਹੈ ਐਜ਼ ਪ੍ਰੋਮਿਸ ਜਿਸ ਤਰ੍ਹਾਂ ਕੀਤੀ ਜਾਂਦੀ ਉਹ ਕਰੀ ਜਾਵੇ, ਤਾਂ ਕਿ ਅੱਜ ਤਕਰੀਬਨ ਪਚਾਸੀ ਲੱਖ ਬੰ- ਜਿਹੜਾ ਏਰੀਅਰ ਜਿਹੜਾ ਉਹ ਕਲੱਬ ਦੇ ਅਕਾਊਂਟ 'ਚ ਆ ਚੁੱਕਿਆ ਹੈ ਔਰ ਇਹ ਜਿਹੜੀ ਇਲੈਕਸ਼ਨ ਜਿਹੜੀ ਹੈ ਕਰਵਾਉਣੀ ਚਾਹੀਦੀ ਹੈ। ਇਹ ਪਤਾ ਨਹੀਂ ਕਿਉਂ ਪ੍ਰਸ਼ਾਸਨ ਜਿਹੜੀ ਹੈ ਇਹ ਕਿਸ ਅ, ਮਨਸ਼ਾ ਦੇ ਨਾਲ ਜਿਹੜੀ ਇਲੈਕਸ਼ਨ ਨਹੀਂ ਹੋਣ ਦਿੱਤੀ ਜਾ ਰਹੀ ਹੈ। ਅਸੀਂ ਸਾਰੇ ਡਿਮਾਂਡ ਕਰਦੇ ਹਾਂ ਵੀ ਇਲੈਕਸ਼ਨ ਜਿਹੜੀ ਉਹ ਉਹ ਅੱਜ ਕਰਾਈ ਜਾਵੇ ਜਾਂ ਇਹਦੀ ਜਿਹੜੀ ਇਮੀਡੀਏਟਲੀ ਡੇਟ ਅਨਾਉਂਸ ਕੀਤੀ ਜਾਵੇ।
ਅੱਜ heritageclub ਦੇ ਇਲੈਕਸ਼ਨ ਡਿਊ ਹੋ ਗਏ ਸੀ, ਜਿਹੜੇ ਕਿ ਸੋਲਾਂ ਸਾਲ ਬਾਅਦ ਹੋ ਰਹੇ ਸੀ। ਸੋਲਾਂ ਸਾਲ ਬਾਅਦ, ਸੋਲਾਂ ਸਾਲ ਐਡਮਿਨਿਸਟ੍ਰੇਸ਼ਨ ਕੋਈ ਇਲੈਕਸ਼ਨ ਨਹੀਂ ਕਰਾਏ। ਬੜੀ ਮਿਹਨਤ ਤੇ ਅਸੀਂ ਕੀਤੀ, ਲੋਕਾਂ ਨੂੰ ਅਪਰੋਚ ਕੀਤਾ ਬਈ ਆਪਣੇ ਡਿਊਜ਼ ਭਰੋ, ਇਲੈਕਸ਼ਨ ਕਰਾਏ ਜਾਣ। ਕਲੱਬ ਦੀ ਹਾਲਤ ਬਹੁਤ ਭੈੜੀ ਹੋ ਚੁੱਕੀ ਹੋਈ ਹੈ, ਕੋਈ ਉੱਥੇ ਆ ਕੇ ਰਾਜੀ ਨਹੀਂ। ਜਿਹੜੀ ਕਲੱਬ ਅੰਮ੍ਰਿਤਸਰ ਦੀ ਇੱਕ ਨੰਬਰ ਕਲੱਬ ਹੁੰਦੀ ਸੀ, ਅੱਜ ਉਹ ਮਾਈਨਸ ਜਾ ਰਹੀ ਹੈ, ਜ਼ੀਰੋ ਵੀ ਨਹੀਂ ਹੈਗੀ, ਜ਼ੀਰੋ ਤੋਂ ਵੀ ਥੱਲੇ ਹੈ। ਅਸੀਂ ਮੰਗ ਰਹੇ ਇਲੈਕਸ਼ਨ ਅੱਜ ਹੀ ਕਰਵਾਏ ਜਾਣ। ਜਿਹੜੇ ਲੇਟ ਹੋ ਗਏ, ਦੋ ਘੰਟੇ ਲੇਟ ਹੋ ਜਾਣਗੇ ਇਲੈਕਸ਼ਨ ਸ਼ਡਿਊਲ ਦੋ ਘੰਟੇ ਲੇਟ ਕਰ ਦਿਓ। ਏਜੀਐਮ ਹੁਣ ਵੀ ਕਾਲ ਕਰ ਲਓ, ਹੋ ਜਾਏਗੀ। ਅਟੈਂਡੈਂਸ ਮਾਰਕ ਹੋਈ ਹੋਈ ਹੈ। ਇਲੈਕਸ਼ਨ ਦੋ ਘੰਟੇ, ਤਿੰਨ ਘੰਟੇ ਲੇਟ ਕਰ ਲਓ। ਹਾਂਜੀ, ਫਿਰ ਧਰਨਾ ਲਾ ਕੇ ਬੈਠੇ ਐਡਮਿਨਿਸਟ੍ਰੇਸ਼ਨ ਦੇ ਅੱਗੇ। ਸਾਡੀ ਡਿਮਾਂਡ ਹੈ ਹੀ ਹੈ। ਔਰ ਨੰਬਰ ਦੋ, ਇੱਕ ਬੰਦੇ ਕਰਕੇ ਸਭ ਹੋਇਆ, ਉਹ ਬੰਦੇ ਨੂੰ ਬੁਲਾਇਆ ਜਾਏ, ਉਹਦੇ ਕੋਲੋਂ ਸੌਰੀ ਫੀਲ ਕਰਾਇਆ ਜਾਏ ਇੱਥੇ ਆ ਕੇ ਔਰ ਉਹਨੂੰ ਦੱਸਿਆ ਜਾਵੇ ਕਿ ਤੁਸੀਂ ਕੀ ਕੀਤਾ ਔਰ ਹੁਣ ਇਲੈਕਸ਼ਨ ਕੰਡਕਟ ਕਰਾਇਆ ਜਾਣ। ਸਾਡੀ ਇਹੀ ਡਿਮਾਂਡ ਹੈ।
ਇੱਥੇ ਜੀ ਅੱਜ heritageclub ਆ ਇੱਕ ਬਹੁਤ ਵੱਡਾ ਇੱਥੇ ਗਾਂਧੀ ਗਰਾਊਂਡ ਦੇ ਵਿੱਚ, ਉਹਦੀ ਇਲੈਕਸ਼ਨ ਸੀਗੀ ਅੱਜ। ਉਹ ਇਲੈਕਸ਼ਨ ਕਿਸੇ ਤਰੀਕੇ ਮੈਨੂੰ ਜ਼ਿਆਦਾ ਪਤਾ ਨਹੀਂ, ਮੈਂ ਐਵੇਂ ਤੁਹਾਨੂੰ ਕਹਾਂ ਕਿ ਉਹ ਇਲੈਕਸ਼ਨ ਪੋਸਟਪੋਨ ਹੋਈ। ਉਹਦੇ ਕਾਫੀ ਮੈਂਬਰ ਆ ਕਲੱਬ ਦੇ, ਤਾਂ ਉਹ ਜਿਹੜੇ ਬਾਕੀ ਮੈਂਬਰ ਕਹਿੰਦੇ ਸੀਗੇ ਵੀ ਇਹ ਕਿਉਂ ਪੋਸਟਪੋਨ ਹੋਈ। ਬਾਕੀ ਉਹਨਾਂ ਮੈਂਬਰਾਂ ਨੇ ਜਿਹੜੇ ਨਹੀਂ ਸੀ ਚਾਹੁੰਦੇ, ਉਹਨਾਂ ਨੇ ਇੱਥੇ ਧਰਨਾ ਲਾਇਆ। ਹੁਣ ਉਹ ਇਹ ਮੰਗ ਕਰ ਰਹੇ ਆ ਕਿ ਸਾਨੂੰ ਦਿਖਾਓ ਕਿਉਂ ਜਿਹੜੀ ਆ ਰਿਟਨ ਦੇ ਵਿੱਚ ਕਿਉਂ ਇਹ ਮਤਲਬ ਪੋਸਟਪੋਨ ਕੀਤੀ ਗਈ ਇਲੈਕਸ਼ਨ। ਉਹਦਾ ਇਹ ਧਰਨਾ ਅਸੀਂ ਆਪਣੀ ਟ੍ਰੈਫਿਕ ਨੂੰ ਜਿਹੜਾ ਰੈਗੂਲੇਟ ਕੀਤਾ, ਡਿਵਰਸ਼ਨਾਂ ਕਰਾਈਆਂ ਚਾਰ ਚੁਫੇਰੇ। ਔਰ ਫਿਰ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਕਿ ਇੰਨੀ ਗਰਮੀ ਦੇ ਵਿੱਚ ਜਿਹੜਾ ਧਰਨੇ ਦਾ ਕੋਈ ਜਲਦੀ ਹੱਲ ਕੱਢਣਾ ਚਾਹੀਦਾ, ਕਿਉਂਕਿ ਸਕੂਲ ਟਾਈਮ ਦੇ ਬੱਚਿਆਂ ਨੂੰ ਛੁੱਟੀਆਂ ਵੀ ਇਸ ਵੇਲੇ ਛੁੱਟੀ ਹੋ ਜਾਂਦੀ ਹੈ ਔਰ ਕਾਫੀ ਲੋਕ ਜਿਹੜੇ ਆ ਉਹਨਾਂ ਨੂੰ ਫਿਰ ਪਰੇਸ਼ਾਨ ਹੁੰਦੇ ਆ, ਦਿੱਕਤ ਆਉਂਦੀ ਆ ਟ੍ਰੈਫਿਕ ਦੇ ਵਿੱਚ। ਇਹਨੂੰ ਜਲਦੀ ਤੋਂ ਜਲਦੀ ਜਿਹੜਾ ਇਹਦਾ ਹੱਲ ਹੋਣਾ ਚਾਹੀਦਾ। ਸਾਡੇ ਬਾਲਾਤਰ ਅਫਸਰ ਵੀ ਆਏ, ਕੋਈ ਵੇਖੋ ਗੱਲਬਾਤ ਹੋ ਜਾਂਦੀ।
ਏਰੀਆ ਹੈਗਾ ਜੀ, ਜਿਵੇਂ ਤੁਸੀਂ ਸਾਰੇ ਜਾਣਦੇ ਹੈਗੇ ਹੋ ਕਿ ਅੱਜ ਸਵੇਰੇ ਜਿਹੜਾ ਹੈਗਾ ਅਨਐਕਸਪੈਕਟਡਲੀ ਮੀਂਹ ਪੈ ਗਿਆ ਸੀਗਾ। ਉਹਦੇ ਵਿੱਚ ਸ਼ਾਇਦ ਇਹਨਾਂ ਦੇ ਜਿੰਨੇ ਮੈਂਬਰਸ ਆਣੇ ਸੀ ਦੋਵਾਂ ਧਿਰਾਂ ਦੇ, ਉਹ ਪ੍ਰੋਪਰਲੀ ਇੱਥੇ ਟਾਈਮ ਸਿਰ ਰੀਚ ਨਹੀਂ ਕਰ ਪਾਏ, ਉਹ ਕੋਰਮ ਪੂਰਾ ਨਹੀਂ ਹੋ ਪਾਇਆ ਤੇ ਇਸ ਕਰਕੇ ਜਿਹੜੇ ਇਲੈਕਸ਼ਨ ਅਸੀਂ ਪੋਸਟਪੋਨ ਕੀਤੇ ਹੈਗੇ ਆ, ਜਿਹੜੇ ਹੁਣ ਸ਼ਨੀਵਾਰ ਚੌਵੀ ਤਰੀਕ ਨੂੰ ਦੁਪਹਿਰੇ ਦੋ ਵਜੇ ਤੋਂ ਲੈ ਕੇ ਪੌਣੇ ਦੋ ਤੱਕ ਇਹਨਾਂ ਦੀ ਐਨੂਅਲ ਜਨਰਲ ਮੀਟਿੰਗ ਹੈ, ਉਹਨੂੰ ਅਸੀਂ ਕੰਡਕਟ ਕਰਾਵਾਂਗੇ ਔਰ ਦੋ ਤੋਂ ਅੱਠ ਤੱਕ ਜਿਹੜੇ ਹੈਗੇ ਇਹਨਾਂ ਦੇ ਇਲੈਕਸ਼ਨ ਹੋਣਗੇ।
ਪਰ ਜੇ ਕੋਰਮ ਫੇਰ ਪੂਰਾ ਨਾ ਹੁੰਦਾ ਫਿਰ?
ਨਹੀਂ, ਦੇਖੋ, ਫੇਰ ਫੇਰ ਕਰਨਾ ਪਏਗਾ ਕਿਉਂਕਿ ਕੋਰਮ ਦਾ ਪੂਰਾ ਹੋਣਾ ਬਹੁਤ ਲਾਜ਼ਮੀ ਹੈਗਾ ਔਰ ਕੋਰਮ ਨੂੰ ਪੂਰਾ ਕਰਨਾ ਜਿਹੜੀ ਰਿਸਪੌਂਸਿਬਿਲਟੀ ਉਹ ਜਿਹੜੇ ਇਲੈਕਸ਼ਨਸ ਲੜ ਰਹੇ ਹੈਗੇ ਉਹਨਾਂ ਦੀ ਹੈਗੀ ਹੈ। ਔਰ ਉਹਨਾਂ ਨਾਲ ਅਸੀਂ ਬਹੁਤ ਹੀ ਫਰੈਂਡਲੀ ਵੇ ਨਾਲ ਗੱਲ ਕੀਤੀ ਹੈਗੀ ਹੈ, ਬੜੇ ਹੀ ਅ, ਅੱਛੇ ਮਾਹੌਲ ਦੇ ਵਿੱਚ ਗੱਲ ਹੋਈ ਹੈ। ਉਹ ਕਹਿੰਦੇ ਹੈਗੇ ਹੈ ਕਿ ਮੀਂਹ ਕਾਰਨ ਇਹ ਸਮੱਸਿਆ ਹੋ ਗਈ ਸੀ ਔਰ ਸ਼ਨੀਵਾਰ ਜੇ ਮੀਂਹ ਕ- ਪੈਂਦਾ ਵੀ ਹੈਗਾ ਤਾਂ ਵੀ ਉਹ ਪਹਿਲਾਂ ਟਾਈਮ ਲੈ ਕੇ ਜਿਹੜਾ ਹੈਗਾ ਇਸ ਚੀਜ਼ ਤੇ ਗੌਰ ਕਰਨਗੇ ਕਿ ਬੰਦੇ ਪੂਰੇ ਹੋ ਜਾਣ।